ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਹਰੀਨੋ ਤੋਂ ਆਪਾਂ ਕਵਰ ਕਰਨ ਲੱਗੇ ਹਾਂ, ਜ਼ਿਲ੍ਹਾ ਫਰੀਦਕੋਟ ਵੀਰੇ ਤੇ ਤਹਿਸੀਲ ਹੈਗੀ ਕੋਟਕਪੂਰਾ।
ਹੂੰ। ਹਾਂਜੀ।
ਕੋਟਕਪੂਰੇ ਦੇ ਨਜ਼ਦੀਕ ਦਾ ਪਿੰਡ ਹੈਗਾ। ਇੱਕ ਤੁਹਾਨੂੰ ਲੋਕਲ ਝੋਟੀ ਦਿਖਾਵਾਂ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ ਜਾਂ ਕਿੰਨਾ ਦੁੱਧ ਬਾਅਦ ਪਹਿਲੇ ਸੂਆਂ ਦਾ ਕੱਢਿਆ। ਕੋਈ ਮਿਹਨਤ ਵਾਲੇ ਬੰਦੇ ਆ, ਕੋਈ ਵਪਾਰ ਦਾ ਕੰਮ ਨਹੀਂ, ਇੱਕ ਅੱਧੀ ਪਾਲਦੇ ਆ ਤੇ ਕਿਉਂਕਿ ਸਾਰੀਆਂ ਆਸਾਂ ਗਰੀਬ ਬੰਦੇ ਦੀਆਂ ਪਸ਼ੂ ਤੇ ਹੁੰਦੀਆਂ। ਵਿਆਹ ਕਰਨਾ ਤਾਂ ਵੀ ਪਸ਼ੂ ਦੇ ਉੱਤੇ ਤੇ ਜੇ ਕੋਈ ਘਰ ਪਾਉਣਾ ਤਾਂ ਵੀ ਪਸ਼ੂ ਦੇ ਉੱਤੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਬਾਹਠ ਤਿੰਨ ਸੌ ਇਕਾਨਵੇਂ ਛੱਤੀ ਜ਼ੀਰੋ ਨੱਬੇ।
ਛੱਤੀ ਜ਼ੀਰੋ ਨੱਬੇ। ਪਿੰਡ ਆਪਣਾ ਵੀਰ?
ਹਾਂਜੀ, ਹਰੀਨੋ।
ਪਿੰਡ ਹਰੀਨੋ, ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਦੇ, ਤਹਿਸੀਲ ਹੈਗੀ ਕੋਟਕਪੂਰਾ।
ਹਾਂਜੀ। ਹਾਂਜੀ।
ਕੋਟਕਪੂਰੇ ਦੇ ਨੇੜੇ ਦਾ ਪਿੰਡ ਆ।
ਹਾਂਜੀ।
ਤੇ ਵਪਾਰ ਦਾ ਆਪਣਾ ਕੰਮ ਕੋਈ ਵੀ ਹੈ ਨਹੀਂ।
ਨਹੀਂ ਜੀ।
ਪਹਿਲਾਂ ਵੀ ਆਪਾਂ ਤੁਹਾਡੀ ਇੱਕ ਵੀਡੀਓ ਪਾ ਕੇ ਗਏ ਆ, ਚੰਗਾ ਰਿਹਾ ਰਿਸਪੌਂਸ ਉਹਦਾ, ਬਹਿ ਗਈ ਸੀਗੀ।
ਹਾਂਜੀ। ਹਾਂਜੀ। ਹਾਂਜੀ।
ਓਕੇ, ਤੇ ਜਿਹੜੀ ਅੱਜ ਆਪਾਂ ਝੋਟੀ ਦੇਖੀ ਨੇ ਸਕਰੀਨ ਦੇ ਉੱਤੇ ਜੀ, ਕਿਹੜਾ ਸੂਆ?
ਤੇ ਤੀਜਾ ਜੀ।
ਤੀਜੀ ਵਾਰ ਹੁਣ ਸੂ ਰਹੀ ਆ ਤੇ ਦੋ ਵਾਰੀ ਆਪਾਂ ਚੋਈ ਆ ਕਰੇ।
ਹਾਂਜੀ, ਸੋਮੀ। ਹਾਂਜੀ।
ਓਕੇ, ਕਿੰਨਾ ਕੁ ਦੁੱਧ ਕੱਢਿਆ ਜੀ?
ਇਹ ਤਾਂ ਜੀ ਦੇਖੋ, ਇਹਦਾ ਖੁਰਾਕ ਦੇ ਸਿਰ ਤੇ ਹੁੰਦਾ, ਬਾਕੀ ਮੈਂ ਤਾਂ ਲੈ ਆਇਆ ਸੀਗਾ ਪਹਿਲਾਂ।
ਅੱਛਾ, ਤੋਕੜ ਗੱਭਣ ਲਈ ਆ, ਤੇ ਵਿੱਚ ਕਿੰਨਾ ਕੁ ਦੇ ਦੂ ਐਤਕੀ?
ਹਾਂਜੀ, ਤੋਕੜ ਗੱਭਣਾ। ਐਤਕੀ ਜੀ ਤੋਂ ਲਈ ਉਹ ਕਹਿੰਦੇ ਚੌਦਾਂ ਪੰਦਰਾਂ ਲੀਟਰ, ਮੈਂ ਤਾਂ ਸੱਤ ਅੱਠ ਲੀਟਰ ਕੱਢਿਆ ਜੀ ਆਪ ਤਾਂ।
ਵਾਕਈ ਯਾਰ ਜਿਹੜਾ ਤਾਂ ਪਿੰਡ ਹੂੰ ਹੂੰ ਖੋਲੋ ਇਹਨੂੰ ਬਾਹਰ ਨੂੰ, ਤੋਰਾ ਕਰਾ ਕੇ ਚੈੱਕ।
ਹਾਂਜੀ।
ਚੰਗੀਆਂ ਜਾਗੀ ਜੀ, ਚੰਗਾ ਸਿੰਘ ਛੱਲਾ ਰੇ ਨਾਲ ਤੀਜਾ ਸੂਆ, ਕੋਈ ਐ ਨਹੀਂ ਵੀ ਦੂਜੇ ਨੂੰ ਤੀਜਾ ਕਹੀ ਜਾਣਗੇ, ਸਹੀ ਗੱਲਾਂ, ਜਾਂ ਚੌਥੇ ਨੂੰ ਦੂਜਾ ਕਹੀ ਜਾਣਗੇ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਆ। ਕਿੰਨੇ ਕੁ ਦਿਨ ਕੱਟ ਜੂ ਬਾਈ ਇਹ?
ਇਹ ਲੱਭ ਹੀ ਤਿੰਨ ਚਾਰ ਦਿਨ ਕੱਢੂ ਜੀ। ਹਾਂਜੀ।
ਓਕੇ, ਤਿੰਨ ਤੋਂ ਚਾਰ ਦਿਨ ਬਾਕੀ ਆ। ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ, ਕੁਆਲਿਟੀ ਚੰਗੀ ਹੈ ਜੀ।
ਹਟ।
ਮੋੜ ਲਿਆ ਵੀਰ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਆ।
ਚਲ।
ਆ ਲਓ ਜੀ, ਬਾਕੀ ਸਿੰਗ ਸੱਲਾ ਇੱਕ ਨੰਬਰ, ਰੇਟ ਡਿਟੇਲ ਸਭ ਕੋ ਵੀਡੀਓ ਦੇ ਵਿੱਚ ਜਮਾ ਜਾਇਜ਼ ਰੇਟ ਦੇ ਵਿੱਚ ਬਾਈ ਨੇ ਵੇਚਣੀ ਆ। ਆਹ ਦੇਖੋ ਜੀ, ਥਣ ਹਵਾਨਾ ਕਰੋ ਨੇੜੇ ਤੋਂ ਚੈੱਕ। ਆਹ ਦੇਖੋ, ਬਾਕੀ ਦੀ ਗੱਲ ਥਣ ਹਵਾਨੇ ਦੀ ਪੂਰੀ ਸਾਫ ਸੁਥਰੀ, ਦੁੱਧ ਨੇ ਵਾਕਈ ਕੱਢ ਦੇਣਾ, ਕੋਈ ਚੱਕਰ ਵਾਲੀ ਗੱਲ ਨਹੀਂ। ਕਿੰਨੇ ਦਿਨ ਕੱਟ ਜੂ ਬਾਈ?
ਤਿੰਨ ਚਾਰ ਦਿਨ ਕੱਢੂ ਜੀ।
ਤਿੰਨ ਤੋਂ ਚਾਰ ਦਿਨ। ਭਾਰ ਪਿੱਛਾ ਸਭ ਓਕੇ ਆ?
ਹਾਂਜੀ। ਹਾਂਜੀ ਹਾਂਜੀ।
ਓਕੇ, ਤੇ ਮੁੱਲ ਦੱਸ ਬਾਈ ਜਾਇਜ਼ ਇਹਦਾ ਜਮਾ।
ਮੁੱਲ ਜੀ ਇੱਕ ਵੀ ਹੈ ਜੀ।
ਮਾਨਦਾਨ ਹੋ ਜੂ?
ਹਾਂਜੀ, ਮੌਕੇ ਤੇ।
ਬਹੁਤ ਸੋਚ ਸਮਝ ਕੇ ਮੁੱਲ ਕਰਿਆ ਹਨਾ, ਜਮਾ ਲੈਣ ਦੇਣੀ ਮੁੱਲ ਕਰਿਆ ਬਾਈ ਨੇ, ਕੋਈ ਐਵੇਂ ਨਹੀਂ ਅੱਕਾਂ ਡਾਂਗਾ ਮਾਰੀਆਂ।
ਹਾਂਜੀ।
ਇੱਕ ਲੱਖ ਵੀਹ ਹਜ਼ਾਰ ਚ ਤੁਹਾਡਾ ਮਾਨਤਾਨ ਜ਼ਰੂਰ ਹੋ ਜਾਣਾ। ਤੇ ਨੰਬਰ ਬਾਈ ਫਿਰ ਬੋਲ ਦਿਓ।
ਬਾਹਠ ਤਿੰਨ ਸੌ ਇਕਾਨਵੇਂ ਛੱਤੀ ਜ਼ੀਰੋ ਨੱਬੇ।
ਛੱਤੀ ਜ਼ੀਰੋ ਨੱਬੇ।
ਹਾਂਜੀ।
ਪਿੰਡ ਹਰੀਨੋ ਤੋਂ ਇੱਕ ਝੋਟੀ ਸੇ ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।